ਸਰਜੀਤ ਸਿੰਘ ਸਰਜੀਤ ਸਿੰਘ ਜੀ ਬੇਟੇ ਦਾ ਕੀ ਨਾਮ ਸੀ ਅਜੀਤ ਕੁਮਾਰ ਕਦੋਂ ਗਿਆ ਸੀ ਬਾਹਰ 15 ਗਾਸਤ ਨੂੰ ਕਿੰਨੇ ਮਹੀਨੇ ਹੋ ਗਏ ਸੀ ਉੱਥੇ ਬਾਹਰ ਉਹਨੂੰ 4 ਮਹੀਨੇ ਹੋ ਗਏ ਕਿਹੜੇ ਦੇਸ਼ ਚ ਭੇਜਿਆ ਸੀ ਨਮੀਨੀਆ ਕੀ ਕਾਰਨ ਹੋਇਆ ਉੱਥੇ ਉਹਦੀ ਮੌਤ ਦਾ ਉੱਥੇ ਬਿਮਾਰ ਹੋਇਆ ਜਾ ਕੇ ਫੇ ਖਤਮ ਹੋ ਤੁਸੀਂ ਕੀ ਕੰਮ ਕਰਦੇ ਹੋ ਦਿਹਾੜੀ ਕਰ ਖਰਚ ਕਮਾਉਣ ਵਾਲਾ ਹੋਰ ਕੋਣਾ ਹੋਰ ਕੋਈ ਨਹੀਂ ਮੈਂ ਇਕੱਲਾ ਹੀ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਬੱਚਾ ਆ ਜਾਏ ਘਰ ਅਸੀਂ ਉਹਦਾ ਮਾਂ ਦੇਖ ਲਈਏ ਠੋੜਾ ਮੇਰਾ ਨਾਮ ਹੈਗਾ ਜੀ ਸੰਦੀਪ ਸਿੰਘ ਸੰਦੀਪ ਸਿੰਘ ਜੀ ਕੀ ਲੱਗਦੇ ਹੋ ਤੁਸੀਂ ਉਹਦੇ ਮੇਰਾ ਬ੍ਰਦਰ ਆ ਜੀ ਅਜੇ ਕਮਾਲ ਉਹਨਾਂ ਦੀ ਡੈਥ ਹੋ ਗਈ ਬਾਹਰ ਗਏ ਸੀ ਰਮੇਲੀਆਂ ਉਹ ਹੀ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਤੇ ਉਹਨਾਂ ਦੀ ਉੱਥੇ ਬਿਮਾਰ ਹੋਏ ਉਹਨਾਂ ਦੀ ਡੈਥ ਹੋ ਗਈ ਅਸੀਂ ਹੁਣ ਸਰਕਾਰ ਕੋਲੋਂ ਇਹੇ ਅਪੀਲ ਕਰਦੇ ਆਂ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਇੰਡੀਆ ਕੋ ਸਾਡੇ ਕੋ ਪਹੁੰਚਾਈ ਜਾਵੇ ਸਾਡੇ ਚ ਇੰਨੀ ਗੰਜائش ਨਹੀਂ ਅਸੀਂ ਗਰੀਬਾ ਤਰ ਬੰਦੇ ਆ ਕਿ ਜਿਹੜਾ ਅਸੀਂ ਇਹਨੂੰ ਪੈਸਾ ਲਾ ਕੇ ਮਗਾਈਏ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਜਲਦੀ ਇੰਡੀਆ ਆਵੇ ਉਹਦੀ ਮਦਰ ਨੂੰ ਇਹ ਤਾਂ ਦੱਸਿਆ ਤੁਸੀਂ ਉਹਨਾਂ ਦੀ ਮਦਰ ਨੂੰ ਨਹੀਂ ਜੀ ਪਤਾ ਉਹਨਾਂ ਦੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਪਤਾ ਅਸੀਂ ਘਰੋਂ ਨਹੀਂ ਅਜੇ ਕੋਈ ਅਜੀ ਗੱਲ ਕੀਤੀ ਕਰਦੇ ਹਾਲਾਤ ਕਿਸ ਤਰ੍ਹਾਂ ਦੇ ਕਰਦੇ ਹਾਲਾਤ ਜਿਹੜੇ ਬਹੁਤ ਮਾੜੇ ਆ ਜੀ ਬਹੁਤ ਗਰੀਬ ਗਰੀਬੀ ਆ ਆਪਣੇ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲੋਂ ਚਲਾਉਂਦੇ ਆ ਪੈਸੇ ਚੱਕ ਕੇ ਉਹਨਾਂ ਨੇ ਮੁੰਡਾ ਭੇਜਿਆ ਸੀਗਾ ਅਸੀਂ ਸੋਚਿਆ ਚਲੋ ਜਾਊਗਾ ਕਮਾਊਗਾ ਉਹ ਜਾ ਕੇ ਕਿੰਨੀ ਨਹੀਂ ਹੋ ਗਈ ਸੀ ਉਹਨੂੰ ਗਏ ਚਾਰ ਮਹੀਨੇ ਹੋ ਗਏ ਜੀ ਤੇ ਕੁਲਦੀਪ ਸਿੰਘ ਜੀ ਤੁਹਾਡੇ ਜਿਹੜੇ ਪਿੰਡ ਦੇ ਇੱਕ ਨੌਜਵਾਨ ਅਜੀਤ ਕੁਮਾਰ ਦੀ ਜੀ ਸਰ ਇਹ ਮੌਤ ਹੋਈ ਆ ਅਰਮੀਨੀਆ ਚ ਜੀ ਸਰ ਇਹ ਕੀ ਮਾਮਲਾ ਹੈ ਮਾਮਲਾ ਇਹ ਜੀ ਦਿਹਾੜੀਦਾਰ ਬੰਦਾ ਸਰਜੀਤ ਕੁਮਾਰ ਦਾ ਦਾੜੀ ਦਾ ਨਾਂ ਹੈ ਫਿਰ ਉਹ ਮੁੰਡੇ ਦਾ ਨਾਂ ਅਜੀਤ ਕੁਮਾਰਾ ਜੀ ਪਹਿਲਾਂ ਲੜਕਾ ਇੱਕ ਸੀਗਾ ਉਹ ਭਰਤੀ ਹੋ ਗਿਆ ਸੀ ਕੋਰੋਨਾ ਕਾਰਨ ਉਹ ਵੀ ਭਰਤੀ ਨਹੀਂ ਹੋ ਸਕਿਆ ਸਰਕਾਰਾਂ ਦੀ ਵਜ੍ਹਾ ਨਾਲ ਇਹ ਬੱਚਾ ਬੇਟਾ ਆਪਣਾ ਕਰਜ਼ਾ ਚੱਕ ਕੇ ਵਿਚਾਰੇ ਆਪਣੇ ਭੇਜ ਹਰਮਨੀਆ ਉੱਥੇ ਜਾ ਕੇ 15 20 ਦਿਨ ਕੰਮ ਕੀਤਾ ਉਸ ਤੋਂ ਬਾਅਦ ਉਹ ਬਿਮਾਰ ਹੋ ਗਿਆ ਐਡਮਿਟਰਿਆ ਗੱਲਬਾਤ ਕਰਦੇ ਰਹੇ ਪਰ ਕੱਲ 2 ਦਿਨ ਪਹਿਲੇ ਉਹਨਾਂ ਦੀ ਡੈਥ ਹੋ ਗਈ ਬੱਚੇ ਦੀ ਆਪਾਂ ਪੰਜਾਬ ਸਰਕਾਰ ਰੋ ਕੇਂਦਰ ਸਰਕਾਰ ਤੋਂ ਮਤਲਬ ਵਕੀਲ ਕਰਦੇ ਆ ਕਿ ਉਹਨਾਂ ਦੀ ਡੈੱਡ ਬਾਡੀ ਇੱਥੇ ਲਿਆਂਦੀ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸ ਦਾ ਮੂੰਹ ਦੇਖ ਸਕੇ ਕੋਈ ਇੰਨੇ ਕਰਜ਼ਾ ਚੱਕ ਕੇ ਦਿਹਾੜੀਦਾਰ ਬੰਦੇ ਆ ਬਹੁਤ ਮੁਸ਼ਕਲ ਆ ਤੇ ਇਸ ਕਰਕੇ ਆਪਾਂ ਇਹ ਅਪੀਲ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਜਿੰਨੀ ਵੀ ਸਾਡੀ ਮਦਦ ਕਰੇ ਪੰਜਾਬ ਸਰਕਾਰ ਰੋਕੇਂਦਰ ਸਰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਤੇ ਸਾਡੇ ਬੱਚੇ ਦੀ ਜੋ ਡੈੱਡ ਬੋਡੀ ਆ ਪਿੰਡ ਪੰਜਾਬੀ ਜਾਵੇ ਉਹਨਾਂ ਦਾ ਪਰਿਵਾਰ ਜੋ ਬੱਚੇ ਦਾ ਆਖਰੀ ਮੂੰਹ ਦੇਖ ਸਕੇ ਜੀ